ਤੇ ਜਿਹੜੀ ਇੱਥੇ ਬੜਾ ਦੁਖਦਾਇਕ ਜਿਹੜਾ ਘਟਨਾ ਹੋਈ ਆ। ਤੇ ਮੇਰੇ ਤੇ ਰਸਤੇ ਨੂੰ ਜਦੋਂ ਮੈਂ ਗੁਰਦਾਸਪੁਰ ਜਾਂਦਾ ਤੇ ਵਾਇਆ ਟਾਂਡਾ ਹੀ ਜਾਂਦਾ ਇੱਥੋਂ ਸ੍ਰੀ ਹਰਗੋਬਿੰਦਪੁਰ ਨੂੰ। ਤੇ ਮਿਆਣੀ ਪਿੰਡ ਦੇ ਵੈਸੇ ਹੀ ਬੜਾ ਮਸ਼ਹੂਰ ਪਿੰਡ ਆ, ਉੱਥੇ ਵਾਰਦਾਤ ਹੋਣੀ ਤੇ ਏਡਾ ਗੁਰਸਿੱਖ ਪਰਿਵਾਰ, ਬਜ਼ੁਰਗ ਸਾਹਮਣੇ ਵੇਖੇ ਨੇ, ਬੈਠੇ ਨੇ, ਉਹਨਾਂ ਦੇ ਸਾਹਮਣੇ ਪੁੱਤ ਦਾ ਚਲੇ ਜਾਣਾ ਬੜੀ, ਇਹ ਬਾਪ ਨੂੰ ਹੀ ਪਤਾ ਹੁੰਦਾ ਕਿ ਜਿਸ ਬਾਪ ਨੇ ਆਪ ਉਹਦੇ ਮੋਢਿਆਂ ਤੇ ਜਾਣਾ ਤੇ ਉਸੇ ਬਾਪ ਨੂੰ ਆਪਣੇ ਪੁੱਤ ਨੂੰ ਮੋਢਿਆਂ ਤੇ ਲੈ ਕੇ ਜਾ ਰਿਹਾ। ਇਹ ਬੜੀ ਬਹੁਤ ਮੁਸ਼ਕਲ ਗੱਲ ਹੁੰਦੀ ਹੈ ਤੇ ਪੰਜਾਬ ਪੁਲਿਸ ਨੂੰ ਦੇਖਣਾ ਪਏਗਾ ਕਿ ਜਿਸ ਤਰ੍ਹਾਂ ਗੁੰਡਾਇਜ਼ਮ ਪੰਜਾਬ 'ਚ ਵੱਧ ਰਿਹਾ, ਹਰ ਰੋਜ਼ ਕੋਈ ਨਾ ਕੋਈ ਘਟਨਾ ਹੋ ਰਹੀ ਹੈ ਔਰ ਡੇ ਲਾਈਟ ਜਿਹੜਾ ਮਰਡਰ ਹੋ ਰਹੇ ਨੇ, ਇਹਦੇ ਤੇ ਇਹੋ ਨਹੀਂ ਕਦੇ ਕਿ ਅਸੀਂ CCTV camera ਦੇਖ ਰਹੇ ਹਾਂ, ਅਸੀਂ ਹੋਰ ਕੋਈ ਕਰ ਰਹੇ ਹਾਂ। ਇਹਦੇ ਤੇ ਐਕਸ਼ਨ ਸਖਤ ਹੋਣਾ ਚਾਹੀਦਾ ਔਰ ਇਮੀਡੀਏਟਲੀ ਐਕਸ਼ਨ ਹੋਣਾ ਚਾਹੀਦਾ। ਜਿਹੜੇ ਆ ਤੁਰੇ ਫਿਰਦੇ ਨੇ ਮੁੰਡੇ ਮੋਟਰਸਾਈਕਲਾਂ ਤੇ, ਅਸੀਂ ਜੇ ਇਹਦੇ ਤੇ ਪੁਲਿਸ ਜਿਹੜਾ ਸਖਤੀ ਨਾਲ ਕੰਮ ਸਟਾਰਟ ਕਰਦੇ ਤੇ ਮੇਰਾ ਨਹੀਂ ਖਿਆਲ ਕਿ ਇਹ 10 ਦਿਨ ਤੋਂ ਵੀ ਵੱਧ ਦਾ ਇਹ ਲਾਅ ਐਂਡ ਆਰਡਰ the maintain ਕਰਨ ਦਾ ਕੋਈ ਕੰਮ ਨਹੀਂ। ਤੇ ਮੈਂ ਪਰਿਵਾਰ ਦੇ ਨਾਲ ਹਮਦਰਦੀ ਕਰਨ ਆਇਆ ਸੀ ਤੇ ਇੱਕ ਬੜੀ 60 ਸਾਲ ਦੇ, 60 ਸਾਲ ਦੇ ਸੀ ਮੇਰੇ ਕੋਲ, ਹੁਣ 8 ਸਾਲ ਦੇ।
ਲਾਅ ਐਂਡ ਆਰਡਰ ਦੀ ਗੱਲ
ਲਾਅ ਐਂਡ ਆਰਡਰ ਦੇ ਉੱਤੇ ਧੱਜੀਆਂ ਉੱਡੀਆਂ ਨੇ, ਇਹ ਤੇ ਮੈਂ ਕਹਿ ਰਿਹਾ ਕਿ ਲਾਅ ਐਂਡ ਆਰਡਰ ਦੇ ਉੱਤੇ ਧੱਜੀਆਂ ਉੱਡ ਗਈਆਂ ਨੇ ਔਰ ਪੁਲਿਸ ਜਿਹੜੀ ਹੈ FIR ਲਿਖਣ ਨੂੰ ਵੀ ਤਿਆਰ ਨਹੀਂ ਕਈਆਂ ਕੇਸਾਂ ਦੇ ਵਿੱਚ ਹੁੰਦੀ। ਜੇ ਤੁਸੀਂ ਹਾਈ ਕੋਰਟ ਦੇ, ਮੈਂ ਦਲਜੀਤ ਨੂੰ ਕਹੂੰਗਾ, ਆਪਣੇ ਪ੍ਰਧਾਨ ਹੋਣਾਂ ਨੂੰ ਕਿ ਇੱਕ ਹਾਈ ਕੋਰਟ 'ਚ ਪਤਾ ਕਰੋ, ਮੇਰਾ ਖਿਆਲ ਕਿ 900 ਤੋਂ ਵੱਧ ਲੋਕਾਂ ਨੇ ਉੱਥੇ ਕੇਸ ਕੀਤੇ ਨੇ ਕਿ ਸਾਨੂੰ ਸਿਕਿਉਰਿਟੀ ਦਿੱਤੀ ਜਾਏ, ਵਿਦ ਪ੍ਰੂਫ ਦਿੱਤੇ ਨੇ। ਤੇ ਜੇ ਸਟੇਟ ਦੇ ਵਿੱਚ ਉਹ 900 ਤੇ ਉਹ ਨੇ ਜਿਹੜੇ ਅੱਗੇ ਆ ਗਏ, ਤੇ ਜਿਹੜੇ ਪਿੰਡਾਂ 'ਚ ਬੈਠੇ ਨੇ, ਡਿਸਕਲੋਜ਼ ਹੀ ਨਹੀਂ ਕਰਨਾ ਚਾਹੁੰਦੇ, ਉਹ ਤੇ ਬਹੁਤ ਜ਼ਿਆਦਾ ਦੁਨੀਆ ਹੋ ਗਈ ਹੈ। ਤੇ ਇਹਦੇ 'ਚ ਸਾਨੂੰ ਸਾਰਿਆਂ ਨੂੰ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਹਦੇ ਅਗੇਂਸਟ ਆਵਾਜ਼ ਉਠਾਉਣੀ ਪਏਗੀ ਕਿ ਇਹੀ ਨਹੀਂ ਕਿ ਅਸੀਂ ਇਲੈਕਸ਼ਨਾਂ ਲੜਨੀਆਂ, ਅਸੀਂ ਉਹਨੂੰ ਨੀਵਾਂ ਦਿਖਾਉਣਾ। ਪੰਜਾਬ ਬਚੇਗਾ ਤੇ ਪੰਜਾਬ ਤਰੱਕੀ ਕਰੇਗਾ। ਤੇ ਜੇ ਇਦਾਂ ਹੀ ਕਰਦੇ ਰਹੇ, ਬੱਚੇ ਪਿੰਡਾਂ 'ਚ ਚਲੇ ਜਾਓ, ਪਹਿਲਾਂ ਦੁਆਬੇ 'ਚ ਤੁਹਾਡੇ 'ਚ ਹੁੰਦਾ ਕਿ ਬੱਚੇ ਬਾਹਰ ਨੇ, ਤੇ ਹੁਣ ਸਾਡੇ ਮਾਝੇ ਦੇ ਵਿੱਚ ਕਿਸੇ ਪਿੰਡ 'ਚ ਚਲੇ ਜਾਓ, ਸਾਰੇ ਹੀ ਬੱਚੇ ਬਾਹਰ ਨੇ। ਕਿਉਂ ਗਏ ਜੀ? ਮੁੰਡਾ ਗੈਂਗਸਟਰ ਨਾ ਬਣ ਜੇ, ਮੁੰਡਾ ਨਸ਼ਿਆਂ ਤੇ ਨਾ ਲੱਗ ਜੇ। ਤੇ ਜੇ ਇਹਨਾਂ ਚੀਜ਼ਾਂ ਨੂੰ ਨਾ ਆਪਾਂ ਰੋਕਿਆ ਤੇ ਪੰਜਾਬ ਦੇ ਵਿੱਚ ਬਜ਼ੁਰਗਾਂ ਤੋਂ ਬਾਅਦ ਸਾਂਭੇਗਾ ਕੌਣ ਸਾਨੂੰ? ਇਸ ਪੰਜਾਬ ਨੂੰ, ਇਹਨਾਂ ਜਾਇਦਾਦਾਂ ਨੂੰ, ਏਡੇ ਏਡੇ ਵੱਡੇ ਘਰਾਂ ਨੂੰ ਕੌਣ ਜਿੰਦਰੇ ਖੋਲ੍ਹੇਗਾ ਆ ਕੇ? ਇਹਦੇ ਤੇ ਸਾਨੂੰ ਸਾਰਿਆਂ ਨੂੰ ਬੜੀ ਡੂੰਘੀ ਸੋਚ ਦੇ ਨਾਲ ਗੱਲ ਕਰਨੀ ਪਊ।